ਕੀਤਾ ਹੈ। ਇਹਨਾਂ ਨੂੰ ਟਾਈਮ ਵੀ ਮੌਕਾ ਵੀ ਦਿੱਤਾ ਵੀ ਆਪਣਾ ਸੰਭਾਲ ਲਓ, ਇਹਨਾਂ ਨੇ ਨਹੀਂ ਸੰਭਾਲਿਆ ਜੀ। ਇਹ ਆਪਣੇ ਆਪ ਨੂੰ ਉਹੀ ਹਿੰਦੂ Leader ਵਾਲੇ ਦੱਸਦੇ, ਸ਼ਿਵ ਸੈਨਾ ਦਾ ਮੈਂ ਬਹੁਤ ਵੱਡਾ Leader ਹਾਂ ਜੀ, ਮੇਰੀ ਸਪੋਰਟ 'ਚ ਆਉਂਦਾ। ਕੋਈ ਨਹੀਂ ਆਉਂਦਾ ਜੀ ਸਪੋਰਟ 'ਚ ਇਹਦੀ ਜੀ। ਇਹ ਤਾਂ ਵੈਸੇ ਆਪਣਾ ਫੇਮ ਲੈਣ ਦੇ ਮਾਰੇ Facebook ਤੇ ਆਉਂਦਾ ਜੀ। ਇਹ Facebook Leader ਹੈ ਜੀ। ਹਾਂ, ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਮੈਨੂੰ ਖਤਰਾ ਹੀ ਵੀ ਇਹਨਾਂ ਤੋਂ, ਇਹ ਅੱਗੇ ਵੀ ਕਰਵਾ ਸਕਦੇ ਨੇ ਮੇਰੇ ਤੇ, ਕੁਛ ਵੀ ਕਰਵਾ ਸਕਦੇ ਨੇ ਜੀ। ਹਾਂ, ਮੈਨੂੰ ਇਹਨਾਂ ਤੋਂ ਖਤਰਾ ਵੀ ਹੈ ਜੀ। ਮੈਂ 1.5 ਲੱਖ ਤੇ ਇਹਨਾਂ ਨੂੰ ਕੈਸ਼ ਦਿੱਤਾ ਜੀ, ਲੱਖ ਰੁਪਇਆ ਮੈਂ ਸਾਹਿਲ ਗੋਇਲ ਦੇ ਘਰ ਦੇ ਕੇ ਆਇਆ ਜੀ। ਉਹਦੀ ਮੈਂ ਵੀਡੀਓ ਬਣਾ ਲਈ ਸੀ ਜੀ।
ਪੈਸੇ
ਜਦੋਂ ਇਹ ਮੈਨੂੰ ਪੈਸੇ ਫੜਾਤੇ, ਮੈਂ ਬਹਿ ਕੇ ਗਿਣਨ ਲੱਗ ਗਿਆ ਪੈਸੇ ਜੀ। ਇਹ ਗਿਣਨ ਲੱਗ ਗਿਆ, ਮੈਂ ਇਹਦੀ ਉਦੋਂ ਥੋੜੀ ਜਿਹੀ ਕੈਪਚਰ ਲੈ ਲਈ ਵੀਡੀਓ ਜੀ ਇਹਦੀ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਅੱਜ ਪਟਿਆਲਾ ਦੇ ਵਿੱਚ Vigilence ਨੇ ਵੱਡੀ ਕਾਰਵਾਈ ਕੀਤੀ ਹੈ। ਦੱਸ ਦਈਏ ਕਿ ਆਪਣੇ ਆਪ ਨੂੰ ਵੱਡਾ ਹਿੰਦੂ Leader ਕਹਾਉਣ ਵਾਲਾ ਸਾਹਿਲ ਗੋਇਲ ਅਤੇ ਉਸ ਦਾ ਸਾਥੀ ਪਰਮਜੀਤ ਪੰਮਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ Vigilence ਦੀ ਵੱਡੀ ਕਾਰਵਾਈ ਹੈ। ਦੱਸ ਦਈਏ ਕਿ ਸਾਬਕਾ ਸਰਪੰਚ ਦੇ ਉੱਪਰ Vigilence ਦੀ ਇੱਕ ਜਾਂਚ ਚੱਲ ਰਹੀ ਹੈ। ਕਹਿ ਸਕਦੇ ਹਾਂ ਕਿ ਗ੍ਰਾਂਟ ਘੁਟਾਲੇ ਮਾਮਲੇ ਦੇ ਵਿੱਚ 2018 ਤੋਂ ਹੀ ਇੱਕ ਸ਼ਿਕਾਇਤਕਰਤਾ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ, ਜਿਸ ਮਾਮਲੇ ਦੇ ਵਿੱਚ Vigilence ਜਾਂਚ ਕਰਦੀ ਪਈ ਹੈ। ਤਾਂ ਉਸ ਮਾਮਲੇ ਦੇ ਵਿੱਚ ਸਾਬਕਾ ਸਰਪੰਚ, ਮਹਿਲਾ ਸਰਪੰਚ ਦਾ ਨਾਮ ਕਢਵਾਉਣ ਬਦਲੇ 2.5 ਲੱਖ ਰੁਪਏ ਦੀ ਮੰਗ ਕੀਤੀ ਗਈ ਸੀਗੀ। ਤਾਂ ਕਹਿ ਸਕਦੇ ਹਾਂ ਕਿ ਜਿਹੜੇ ਸਾਬਕਾ ਸਰਪੰਚ ਨੇ, ਉਹਨਾਂ ਦੇ ਜਿਹੜੇ ਬੇਟੇ ਨੇ, ਉਹ ਸਾਡੇ ਨਾਲ ਨੇ, ਜਿਨ੍ਹਾਂ ਦੇ ਕੋਲੋਂ 2.5 ਲੱਖ ਰੁਪਏ ਦੀ ਮੰਗ ਕੀਤੀ ਗਈ ਸੀ। ਇੰਨਾ ਹੀ ਨਹੀਂ, 2.5 ਲੱਖ ਰੁਪਈਆ ਲੈ ਵੀ ਗਏ ਨੇ। ਤਾਂ ਉਸ ਤੋਂ ਬਾਅਦ ਠੋਸ ਸਬੂਤਾਂ ਦੇ ਆਧਾਰ ਤੇ ਜਿਹੜਾ ਕਹਿ ਸਕਦੇ ਹਾਂ Vigilence ਨੇ ਅੱਜ ਦੋਵੇਂ ਦੋਸ਼ੀਆਂ ਨੂੰ ਕਾਬੂ ਕਰ ਲਿੱਤਾ ਹੈ। ਤਾਂ ਜਾਣਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ। ਤੁਹਾਡਾ ਨਾਮ ਕੀ ਹੈ? ਪਹਿਲਾਂ ਆਪਣਾ ਪਿੰਡ ਜ਼ਰੂਰ ਦੱਸ ਦਿਓ।
ਮੇਰਾ ਨਾਮ ਜਗਸੀਰ ਹੈ ਜੀ, ਮੇਰਾ ਪਿੰਡ ਹਰਨੇਟੋ ਹੈ ਜੀ, ਜ਼ਿਲ੍ਹੇ ਪਟਿਆਲੇ ਤੋਂ ਹੀ ਆ। ਤੇ ਸਾਡਾ ਨਾ ਇੱਕ ਮਾਮਲਾ ਸੀਗਾ 2018 ਦੇ ਵਿੱਚ, ਮੇਰੇ ਤਾਏ ਦੇ ਮੁੰਡੇ ਨਾਲ ਸ਼ਰੀਕੇ ਚੋਂ ਉਹਨਾਂ ਨੇ ਸਾਡੀ ਸ਼ਿਕਾਇਤ ਕੀਤੀ। ਮੇਰੀ ਉਹਨਾਂ ਨਾਲ ਪੁਰਾਣੀ ਲਾਗਤ ਸੀ, ਮੇਰੇ ਫਾਦਰ ਸਾਹਿਬ ਨਾਲ ਲੱਗਦੇ ਆਉਂਦੇ ਸੀ ਉਹ, ਤੇ ਮੇਰੇ ਨਾਲ ਲੱਗਦਾ ਤਾਂ ਹੈਗੀ ਸੀ ਉਹਨਾਂ ਦੀ ਜੀ। ਤੇ ਉਹਨਾਂ ਨੇ 2018 'ਚ ਮੇਰੀ ਸ਼ਿਕਾਇਤ ਕਰਤੀ ਸੀ, ਜਿਸ ਵਿੱਚ ਉਹ ਮਾਮਲਾ Vigilence ਕੋਲ ਆ ਗਿਆ ਜੀ। Vigilence ਕੋਲ ਮੈਂ ਵੈਸੇ ਆਪਣੇ ਉਹਦੇ ਮੈਟਰ ਮਿਲਣ ਵਾਸਤੇ ਆਇਆ ਸੀ, ਉੱਥੇ ਮੈਨੂੰ ਪਰਮਜੀਤ ਪੰਮਾ ਮਿਲਿਆ ਜੀ। ਮੈਨੂੰ ਕਹਿੰਦਾ ਮੈਂ ਤੇਰਾ ਇਹ ਹੱਲ ਕਰਵਾ ਦਿੰਦਾ ਤੇ ਮੇਰੇ ਕੋਲ ਬੰਦਾ ਹੈਗਾ ਹੈ। ਉਹਨੇ ਨਾਂ ਲਿਆ ਸਾਹਿਲ ਗੋਇਲ ਦਾ ਜੀ, ਜਿਹੜਾ ਆਪਣੇ ਆਪ ਨੂੰ ਹਿੰਦੂ Leader ਦੱਸਦਾ ਸੀ, ਸ਼ਿਵ ਸੈਨਾ ਦਾ ਬਹੁਤ ਵੱਡਾ Leader ਦੱਸਦਾ ਜੀ। ਉਹ ਮਿਲਿਆ ਮੈਨੂੰ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਤੋਂ ਪੈਸੇ ਦੀ ਮੰਗ ਕੀਤੀ ਜੀ। ਮੈਂ ਕਿਹਾ ਪਹਿਲਾਂ ਮੇਰਾ ਕੰਮ ਕਰਾਓ। ਕਹਿੰਦੇ ਜੀ ਇਹ Vigilence ਦਾ ਕੰਮ ਆ, ਪਹਿਲਾਂ ਪੈਸੇ ਦੇਣੇ ਪੈਣਗੇ, ਫਿਰ ਕੰਮ ਹੋਏਗਾ ਜੀ।
ਅੱਛਾ,
ਹਾਂਜੀ, ਪਹਿਲਾਂ ਇਹਨਾਂ ਨੇ 1.5 ਲੱਖ ਲਿਆ ਜੀ, ਲੱਖ ਰੁਪਇਆ ਫਿਰ ਮੈਂ ਇਹਦੇ ਘਰ ਦੇ ਗਿਆ ਜੀ, ਸਾਹਿਲ ਗੋਇਲ ਦੇ ਜੀ।
ਕਿਹਦੇ? ਅੱਛਾ,
ਇਹਦਾ ਜਿਹੜਾ ਦਫ਼ਤਰ ਬਣਾਇਆ ਨਾ ਇਹਨੇ ਘਰ, ਉੱਥੇ ਦੇ ਕੇ ਆਇਆ ਜੀ।
ਕਿਹੜੀ ਜਗ੍ਹਾ ਤੇ ਦਫ਼ਤਰ ਹੈ ਜਿੱਥੇ ਤੁਸੀਂ ਗਏ ਸੀਗੇ?
ਇਹ ਗੁੜ ਮੰਡੀ 'ਚ ਹੈ ਜੀ।
ਕੋਈ ਦਫ਼ਤਰ ਪਤਾ ਕਿੱਥੇ ਸੀਗਾ ਇਹ?
ਹਾਂ, ਇਹ ਗੁੜ ਮੰਡੀ 'ਚ ਹੈ ਜੀ ਉੱਧਰ। ਹਾਂ ਜੀ, ਉੱਥੇ ਮੈਂ ਗਿਆ ਸੀ ਜੀ।
ਇਹ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਹਨਾ, ਤੁਹਾਡੇ ਦੇ ਉੱਪਰ ਜਾਂਚ ਚੱਲਦੀ ਪਈ ਸੀਗੀ, ਤੁਹਾਡੀ ਮਦਰ ਦੇ ਉੱਪਰ ਹਨਾ, ਸਾਬਕਾ ਸਰਪੰਚ ਨੇ ਜਾਂਚ ਚੱਲ ਰਹੀ ਸੀ, ਜਾਂਚ ਤਾਂ ਚੱਲ ਰਹੀ ਸੀਗੀ, ਹਜੇ ਉਹ ਤਾਂ ਸਾਬਿਤ ਨਹੀਂ ਹੋਇਆ ਸੀਗਾ।
ਹਾਂਜੀ ਹਾਂਜੀ,
ਤੁਸੀਂ ਕਿਉਂ ਨਾਮ ਕਢਵਾਉਣ ਬਦਲੇ ਪੈਸੇ ਦਿੱਤੇ ਫਿਰ?
ਮੈਂ ਬਸ ਫਸ ਗਿਆ ਜੀ, ਮੈਨੂੰ ਪਤਾ ਨਹੀਂ, ਮੈਂ ਅਣਜਾਣ ਸੀ, ਮੈਨੂੰ ਪਤਾ ਨਹੀਂ ਸੀ ਇਸ ਚੀਜ਼ ਦਾ ਵੀ ਮਾਤਾ ਸਰਪੰਚ ਨੇ ਹੈਂਡੀਕੈਪਟ ਨੇ, ਮਤਲਬ ਫਾਦਰ ਦੀ ਥੋੜਾ ਜਿਹਾ ਪਹਿਲਾਂ ਡੈਥ ਹੋ ਗਈ ਸੀ, ਇਹਦੇ ਕਰਕੇ ਵੀ ਕਿਤੇ ਜ਼ਿਆਦਾ ਨਾ ਹਾਈਪਰ ਹੋ ਜਾਣਾ, ਇਹਦੇ ਕਰਕੇ ਜੀ ਮੈਂ ਇਹਨਾਂ 'ਚ ਆ ਕੇ ਝਾਂਸੇ 'ਚ ਆ ਗਏ ਜੀ ਇਹਨਾਂ ਦੇ ਮੈਂ ਇਹ।
ਮਤਲਬ ਮਜਬੂਰ ਸੀ।
ਉਸ ਤੋਂ ਬਾਅਦ ਮੈਂ ਕਈ ਅਕਾਲੀ ਦਲ ਲੀਡਰਾਂ ਦੇ ਨਾਲ ਗੱਲ ਕੀਤੀ ਜੀ, ਜਿਨ੍ਹਾਂ ਨੇ ਸਾਹਿਲ ਗੋਇਲ ਨੂੰ ਇਨਕਾਰ ਕਰਤਾ ਵੀ ਸਾਡਾ ਕੋਈ Leader ਨਹੀਂ, ਵੀ ਸਾਡੇ ਨਾਲ ਜਨਾ ਖਨਾ ਕੇ ਫੋਟੋ ਕਰਾ ਜਾਂਦਾ ਜੀ।
ਅੱਛਾ, ਫੇਰ ਬਾਅਦ ਚੋਂ ਪਤਾ ਚੱਲਿਆ ਜਦੋਂ ਤੁਸੀਂ ਮਤਲਬ ਇਹਦੀ ਜਾਂਚ ਕੀਤੀ ਆਪਣੇ ਪੱਧਰ ਦੇ ਉੱਪਰ, ਜਦੋਂ ਤੁਸੀਂ ਗਏ ਅਕਾਲੀ ਦਲ ਦੇ ਲੀਡਰਾਂ ਕੋਲ ਗਏ, ਪੁੱਛਿਆ ਕਿ ਭਾਈ ਸਾਹਿਲ ਗੋਇਲ ਕੌਣ ਆ, ਫਿਰ ਪਤਾ ਲੱਗਿਆ ਮਤਲਬ?
ਹਾਂ, ਉਹ ਕਹਿੰਦੇ ਵੀ ਸਾਡੇ ਨਾਲ ਤਾਂ ਜਨਾ ਖਨਾ ਫੋਟੋ ਖਿਚਾਉਂਦਾ, ਸਾਨੂੰ ਕਿਹੜਾ ਪਤਾ ਹੈ ਵੀ ਸਾਡੇ ਨਾਲ ਕਿਹੜਾ ਜੀ। ਅਕਾਲੀ ਦਲ ਦੇ ਲਈ ਇਹਨੂੰ ਉਹ ਕੀਤਾ ਜੀ ਇਹਨਾਂ ਨੇ ਵੀ ਨਹੀਂ ਸਾਡਾ Leader ਨਹੀਂ ਹੈਗਾ ਜੀ ਇਹ, ਵੀ ਫੋਟੋ ਜੋ ਮਰਜ਼ੀ ਕਰਾ ਸਕਦਾ ਜੀ ਸਾਡੇ ਨਾਲ। ਹਾਂਜੀ।
ਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ 2.5 ਲੱਖ ਰੁਪਇਆ ਲੈ ਗਿਆ, ਇੰਨਾ ਵਿਸ਼ਵਾਸ ਕਰਨਾ 2.5 ਲੱਖ ਰੁਪਏ ਦਾ, ਵੀ ਤੁਸੀਂ ਵਿਸ਼ਵਾਸ ਕਿੱਦਾਂ ਕਰ ਲਿਆ ਇਸ ਦੇ ਉੱਪਰ ਕਿ Vigilence ਦੇ ਨਾਮ ਦੇ ਉੱਪਰ ਪੈਸੇ ਮੰਗ ਰਹੇ ਤੁਹਾਡੇ ਤੋਂ ਇਹ?
ਮੈਂ ਉਹ ਜਿਹੜਾ ਪਰਮਜੀਤ ਪੰਮਾ ਨਾ, ਉਹ ਸਾਡੇ ਏਰੀਏ ਦਾ ਮੁੰਡਾ ਜੀ ਡਰੌਲੀ ਤੋਂ, ਮੈਂ ਉਹ 'ਤੇ ਵਿਸ਼ਵਾਸ ਕਰ ਲਿਆ ਜੀ। ਪਰ ਬਾਅਦ ਚ ਮੈਨੂੰ ਪਤਾ ਲੱਗਿਆ ਜੀ ਇਹਨਾਂ ਤੋਂ ਵੀ ਇਹਨਾਂ ਨੇ ਰਲ ਕੇ ਠੱਗੀ ਮਾਰੀ ਸੀ ਜੀ। ਇਹ ਮੇਰਾ ਫੋਨ ਨਹੀਂ ਅਟੈਂਡ ਕਰਨ ਲੱਗ ਗਏ ਜੀ ਤੇ ਗਲਤ ਬੋਲਦੇ ਫੋਨ ਦੇ ਉੱਪਰ ਵੀ ਜੋ ਕਰਨਾ ਕਰ ਲੈ, ਧਮਕੀਆਂ ਦਿੰਦੇ ਸੀ ਜੀ ਇਹਨਾਂ ਨੇ।
ਧਮਕੀਆਂ ਦਿੰਦੇ?
ਮੈਂ ਕਿਹਾ ਮੈਂ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਕਰ ਲੂੰਗਾ, ਜੋ ਕਰਨਾ ਕਰਾ ਦੇ, ਸਾਨੂੰ ਕੀ ਕਰਨਗੇ। ਹਾਂਜੀ, ਮੈਂ ਕਹਿੰਦਾ ਲੋਕਾਂ ਨੂੰ ਧਮਕੀਆਂ ਮਾਰਦਾ।
ਨਹੀਂ, ਜਿਸ ਤਰ੍ਹਾਂ ਇਹ ਤੁਸੀਂ ਵਿਸ਼ਵਾਸ ਕਿੱਦਾਂ ਕੀਤਾ? ਤੁਸੀਂ ਕਿਹਾ ਪਰਮਜੀਤ ਪੰਮਾ ਜਿਹੜਾ ਤੁਹਾਡੇ ਪਿੰਡ ਦਾ, ਪਿੰਡ ਵੱਲ ਦਾ ਸੀਗਾ, ਤੁਹਾਨੂੰ ਜਾਣਦਾ ਸੀ ਪਹਿਲਾਂ ਤੋਂ, ਹਨਾ, ਲਿੰਕ ਸੀਗੇ ਵੀ ਚੱਲ ਪਿੰਡ ਦਾ ਬੰਦਾ ਵੀ ਕੰਮ ਕਢਵਾ ਦੇਗਾ ਆਪਣਾ, ਹਨਾ।
ਹਾਂਜੀ,
ਤੁਸੀਂ ਫਿਰ ਮਤਲਬ ਕਿ ਇਹਨਾਂ ਦੇ ਉੱਪਰ ਵਿਸ਼ਵਾਸ ਕਿੱਦਾਂ ਕਰ ਲਿਆ ਐਡਾ?
ਬਸ ਉੱਪਰ ਪਰਮਜੀਤ ਤੇ ਵਿਸ਼ਵਾਸ ਹੋ ਗਿਆ ਜੀ, ਪਰਮਜੀਤ ਤੇ ਵਿਸ਼ਵਾਸ ਕਰ ਲਿਆ ਜੀ ਬਸ ਮੈਂ।
ਤੇ ਅਖੀਰ 'ਚ ਵਿਸ਼ਵਾਸਘਾਤ।
ਹਾਂ ਜੀ, ਵਿਸ਼ਵਾਸਘਾਤ ਕਰ ਲਿਆ ਜੀ ਇਹਨਾਂ ਨੇ। ਅੱਜ ਕਰਦੇ ਹਾਂ ਕੱਲ੍ਹ ਦਿੰਦੇ ਹਾਂ ਜੀ, ਅੱਜ ਕਰਦੇ ਹਾਂ ਕੱਲ੍ਹ ਕਰਦੇ ਹਾਂ ਜੀ। ਉਸ ਤੋਂ ਬਾਅਦ ਮੈਂ ਹਾਈ ਕੋਰਟ ਸਟੇ ਲੈ ਲਈ ਜੀ, ਹੁਣ ਉਹ ਸਟੇ ਚੱਲਦੀ ਪਈ ਹੈ ਜੀ ਮੇਰੀ।
ਤੇ ਅੱਜ ਜਿਸ ਤਰ੍ਹਾਂ Vigilence ਨੇ ਕਾਰਵਾਈ ਕੀਤੀ ਹੈ ਨਾ, ਕਦੋਂ ਸ਼ਿਕਾਇਤ ਦਿੱਤੀ ਤੁਸੀਂ Vigilence ਨੂੰ ਇਸ ਮਾਮਲੇ ਦੇ ਵਿੱਚ ਕਿ ਸਾਡੇ ਤੋਂ ਪੈਸੇ ਲੈ ਗਏ ਨੇ 2.5 ਲੱਖ ਰੁਪਈਆ, ਕਦੋਂ ਸ਼ਿਕਾਇਤ ਦਿੱਤੀ ਤੁਸੀਂ?
ਇਹ ਮੈਂ 18 ਤਰੀਕ ਨੂੰ ਕੰਪਲੇਂਟ ਪਾਈ ਸੀ ਜੀ ਐਂਟੀ ਕਰਪਸ਼ਨ ਤੇ ਜੀ। ਨਾਲ ਦੀ ਨਾਲ ਅਗਲੇ ਦਿਨ ਮੈਨੂੰ ਫੋਨ ਆ ਗਿਆ Vigilence ਦਫ਼ਤਰ ਚੋਂ ਜੀ, ਮੈਂ ਤੇ ਬਿਆਨ ਲਿਖਾ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੂੰ ਬੁਲਾ ਕੇ ਇਹਨਾਂ ਨੇ ਸ਼ੁਰੂ ਕਰਤਾ ਜੀ, ਇਹ ਵੀ ਮੰਨ ਲਾ ਆ ਨਹੀਂ ਰਹੇ ਸੀ ਤੇ ਅੱਜ ਇਹਨਾਂ ਚੱਕ ਲਈ, ਮੈਨੂੰ ਫੋਨ ਕੀਤਾ, ਮੈਂ ਆ ਗਿਆ ਜੀ ਇੱਥੇ ਕਾਰਵਾਈ ਕਰਾਉਣ ਵਾਸਤੇ, ਜਿਹੜੀ ਕਾਰਵਾਈ ਹੋਈ ਕਰਨ ਜੀ ਤੇ ਮੈਨੂੰ ਮੇਰੇ ਪੈਸੇ ਮਿਲ ਜਾਣ ਬਸ।
ਤੇ ਕਿੱਦਾਂ ਦੇਖਦੇ ਹੋ ਅੱਜ Vigilence ਦੀ ਕਾਰਵਾਈ, ਜਿਹੜਾ ਆਪਣੇ ਆਪ ਨੂੰ ਵੱਡਾ ਹਿੰਦੂ Leader ਕਹਾਉਂਦਾ ਸੀਗਾ, ਤੁਹਾਨੂੰ ਕਹਿੰਦਾ ਸੀਗਾ ਕਿ ਮੈਂ ਤਾਂ ਜੋ ਮਰਜ਼ੀ ਕਰ ਲਾ, ਅੱਜ ਕਿਸ ਤਰ੍ਹਾਂ ਵੇਖਦੇ ਹੋ ਪੁਲਿਸ ਦੀ ਕਾਰਵਾਈ ਜਿਹੜੀ Vigilence?
ਬਹੁਤ ਵਧੀਆ ਜੀ, ਬਹੁਤ ਵਧੀਆ ਕਾਰਵਾਈ ਜੀ ਇਹਨਾਂ ਨੇ ਕੀਤਾ ਹੈ। ਇਹਨਾਂ ਨੇ ਟਾਈਮ ਵੀ ਮੌਕਾ ਵੀ ਦਿੱਤਾ ਵੀ ਆਪਾਂ ਸੰਭਾਲ ਲਓ, ਇਹਨਾਂ ਨੇ ਨਹੀਂ ਸੰਭਾਲਿਆ ਜੀ। ਆਪਣੇ ਆਪ ਨੂੰ ਉਹੀ ਹਿੰਦੂ Leader ਵਾਲੇ ਦੱਸਦੇ ਸ਼ਿਵ ਸੈਨਾ ਦਾ ਮੈਂ ਬਹੁਤ ਵੱਡਾ Leader ਹਾਂ ਜੀ, ਮੇਰੀ ਸਪੋਰਟ 'ਚ ਆਉਂਦਾ ਕੋਈ ਨਹੀਂ ਆਉਂਦਾ ਜੀ ਸਪੋਰਟ 'ਚ ਇਹਦੀ ਜੀ। ਇਹ ਤਾਂ ਵੈਸੇ ਆਪਣਾ ਫੇਮ ਲੈਣ ਦੇ ਮਾਰੇ Facebook ਤੇ ਆਉਂਦਾ ਜੀ। ਇਹ Facebook Leader ਹੈ ਜੀ, ਮੈਂ ਇਹਨੂੰ Leader ਨਹੀਂ ਮੰਨਦਾ ਜੀ, Facebook Leader ਹੈ ਜੀ ਇਹ।
ਅੱਛਾ, Facebook Leader ਹੈ।
Facebook ਤੇ ਹਰ ਇੱਕ ਨੂੰ ਉਹ ਚੈਲੰਜ ਕਰਦਾ ਹੁੰਦਾ ਜੀ, ਇਹ ਤਾਂ ਬੱਲੇ ਹੈ ਨਹੀਂ ਕੁਛ ਜੀ। ਮੈਂ ਦੇਖ ਲਿਆ ਜੀ, ਅੰਦਰ ਵੀ ਰੋਣ ਲੱਗਿਆ ਹੋਇਆ ਜੀ ਹੁਣ।
ਜਿਸ ਤਰ੍ਹਾਂ ਇਹ 2018 ਦੇ ਵਿੱਚ ਤੁਸੀਂ ਕਿਹਾ ਕਿ ਸ਼ਰੀਕੇਬਾਜ਼ੀ ਜੋ ਹੈ ਨਾ ਵੀ ਸ਼ਿਕਾਇਤ ਹੋ ਗਈ ਇਸ ਤਰ੍ਹਾਂ ਦੀ ਕਿ ਤੁਹਾਡੀ ਮਦਰ ਦੇ ਖਿਲਾਫ, ਕਿੰਨੇ ਕਹਿ ਸਕਦੇ ਹਾਂ ਕਿੰਨੇ ਪੈਸਿਆਂ ਦਾ ਘਪਲਾ ਦੇ ਇਲਜ਼ਾਮ ਲੱਗੇ ਸੀਗੇ, ਗ੍ਰਾਂਟਾਂ ਦਾ ਜਿਹੜਾ ਘਪਲਾ ਸਾਹਮਣੇ ਆਇਆ ਸੀ, Vigilence ਜਾਂਚ ਕਰਦੀ ਪਈ ਹੈ, ਤੁਸੀਂ ਕਹਿ ਰਹੇ ਹੋ ਕਿ ਕੋਰਟ ਤੋਂ ਸਟੇ ਲਿੱਤੀ ਹੋਈ ਹੈ, ਹਨਾ, ਕਿੰਨੇ ਪੈਸਿਆਂ ਦਾ ਘਪਲਾ ਸੀਗਾ ਜਿਹੜਾ ਸਾਹਮਣੇ ਆਇਆ ਸੀਗਾ?
ਘਪਲਾ ਤਾਂ ਹੈ ਹੀ ਨਹੀਂ ਜੀ, ਬਸ ਕੋਈ ਨਹੀਂ ਘਪਲਾ। ਸਾਨੂੰ 40 ਕੁ ਲੱਖ ਰੁਪਏ ਗ੍ਰਾਂਟ ਮਿਲੀ ਸੀ ਉਸ ਟਾਈਮ ਜੀ ਤੇ 30 ਕੁ ਲੱਖ ਸਾਡਾ ਚੁੱਕਦਾ ਸਾਰਾ ਅਸੀਂ ਕੰਮ ਕੀਤਾ ਹੋਇਆ ਜੀ। ਮੈਂ ਉਹਨਾਂ ਸਾਨੂੰ ਉਲਝਾਉਣ ਦੀ ਕੋਸ਼ਿਸ਼ ਕਰਦੇ ਜੀ। ਉਹਨਾਂ ਮੇਰੇ ਤਾਏ ਦੇ ਮੁੰਡੇ ਨੇ, ਉਹਨਾਂ ਨੇ ਪਹਿਲਾਂ ਉਹਨਾਂ ਦੇ ਫਾਦਰ ਦੀ ਡੈਥ ਹੋ ਗਈ ਸੀ ਆਪਣੇ ਅਟੈਕ ਨਾਲ ਜੀ, ਉਹ ਵੀ ਮੇਰੇ ਤੇ ਝੂਠਾ ਇਲਜ਼ਾਮ ਲਗਾਇਆ ਜੀ ਉਹਨਾਂ ਨੇ। ਸੰਸਕਾਰ ਕਰਨ ਤੋਂ ਬਾਅਦ ਮੇਰੇ ਤੇ ਐਪਲੀਕੇਸ਼ਨ ਦਿੱਤੀ ਜੀ।
ਜਿਹੜਾ ਪਰਮਜੀਤ ਪੰਮਾ ਇਹ ਕਰਦਾ ਕੀ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਤੁਹਾਡੇ ਪਿੰਡ ਦਾ, ਤੁਸੀਂ ਜਾਣਦੇ ਹੀ ਹੋਵੋਗੇ ਇਹਨੂੰ ਵੀ, ਕਰਦਾ ਕੀ ਹੈ ਭਾਈ ਇਹ?
ਇਹ ਪਤਾ ਨਹੀਂ ਕੀ ਕਰਦਾ ਜੀ, ਇਹਦਾ ਕੋਈ ਪਤਾ ਨਹੀਂ ਜੀ। ਨਾ ਜੀ, ਇਹ ਤਾਂ ਬਸ ਮਿਲ ਗਿਆ ਜੀ ਕਿ ਮੇਰੇ ਕਹਿੰਦਾ ਲਿੰਕ ਚੰਗੇ ਨੇ, ਕਹਿੰਦਾ ਮੈਂ ਕਰਵਾ ਦਾਂਗਾ ਜੀ। ਮੈਂ ਇਸ 'ਚ ਫਸ ਗਿਆ ਜੀ। ਜਦੋਂ ਮੈਂ ਇਹਨਾਂ ਕੋਲ ਆਉਂਦਾ ਹੁੰਦਾ ਨਾ ਜੀ, ਇਹ ਫੋਨ ਤੇ ਹਾਂ ਐਸਐਸਬੀ Leader ਦਾ ਫੋਨ ਆ ਗਿਆ ਜੀ, ਮੈਨੂੰ ਉਹਦਾ ਫੋਨ ਆ ਰਿਹਾ ਜੀ, ਉਹ ਆ ਰਿਹਾ ਜੀ, ਐਂ ਕਰਦੇ ਹੁੰਦੇ ਸੀ।
ਵੀ ਮੈਨੂੰ
ਕੌਣ ਕਹਿੰਦਾ ਸੀਗਾ ਵੀ ਮੈਨੂੰ ਉਸ Leader ਦਾ ਫੋਨ ਆ ਗਿਆ, ਐਸਐਸਪੀ ਦਾ ਫੋਨ ਆ ਗਿਆ? ਕੌਣ ਕਹਿੰਦਾ ਹੁੰਦਾ ਸੀਗਾ ਇਹ?
ਇਹ ਪਰਮਜੀਤ ਤੇ ਸਾਹਿਲ ਦੋਨੋਂ ਕਹਿੰਦੇ ਹੁੰਦੇ ਸੀ ਜੀ। ਮੈਂ ਇਹਨੂੰ ਪਤਾ ਨਹੀਂ ਸੀ ਜੀ, ਮੈਂ ਅਣਜਾਣ ਸੀ।
ਅੱਛਾ।
ਹਾਂ, ਮੈਨੂੰ ਬਾਅਦ ਚ ਪਤਾ ਲੱਗਿਆ ਜੀ ਵੀ ਇਹ ਗਲਤ ਹੋ ਗਿਆ। ਮੈਂ ਫਿਰ ਗਲਤ ਹੋਣ ਤੋਂ ਬਾਅਦ ਮੈਂ ਇਹਨਾਂ ਨੂੰ ਮਿੰਨਤ ਕਰਦਾ ਰਿਹਾ ਵੀ ਮੇਰੇ ਪੈਸੇ ਵਾਪਸ ਕਰ ਦਿਓ। ਇਹਨਾਂ ਤਾਦੇ ਬਾਦੇ ਮਾਰਦੇ ਰਹੇ ਜੀ। ਇਸ ਗੱਲ ਨੂੰ ਅੱਜ ਮੰਨ ਲਾ 2 ਸਾਲ ਹੋ ਗਏ ਜੀ ਤੇ ਇਹਨਾਂ ਨੇ ਪੈਸੇ ਨਹੀਂ ਮੋੜੇ। ਹਾਰ ਕੇ ਮੈਨੂੰ ਇਹ Vigilence ਦੇ ਇਹਨਾਂ ਦੇ ਕਾਰਵਾਈ ਕਰਵਾਉਣੀ ਪਈ ਜੀ।
ਮਤਲਬ 2 ਸਾਲ ਪਹਿਲਾਂ ਇਹਨਾਂ ਨੇ ਪੈਸੇ ਲੈ ਲਏ ਸੀ ਤੁਹਾਡੇ ਤੋਂ 2.5 ਲੱਖ ਰੁਪਈਆ, ਉਸ ਤੋਂ ਬਾਅਦ ਤੁਸੀਂ ਅੱਕ ਕੇ ਮਤਲਬ ਅੱਜ ਸ਼ਿਕਾਇਤ ਦਿੱਤੀ ਹੈ।
ਹਾਂਜੀ ਹਾਂ, 2 ਸਾਲ ਪਹਿਲਾਂ ਲੈ ਲਏ ਸੀ ਪੈਸੇ ਜੀ ਇਹਨਾਂ ਨੇ, ਤੇ ਬਸ ਅੱਜ ਕਰਦੇ ਆ ਜੀ, ਕੱਲ੍ਹ ਕਰਦੇ ਆ ਜੀ, ਅੱਜ ਕਰਦੇ ਆ, ਕੱਲ੍ਹ ਕਰਦੇ ਆ, ਤੇ ਬਾਅਦ ਚ ਇਹ ਜਿਹੜਾ ਆਪਣਾ ਸਾਹਿਲ ਗੋਇਲ ਹੈ ਤੇ ਫੇਰ ਜੋ ਕਰਨਾ ਕਰ ਲਾ ਕਹਿੰਦੇ।
ਅੱਛਾ, ਧਮਕੀਆਂ ਦੇਣ ਲੱਗ
ਹਾਂ, ਧਮਕੀਆਂ ਦੇਣ ਲੱਗੇ, ਜੋ ਕਰਨਾ ਚ ਕਰ ਲਾ ਕਹਿੰਦਾ।
ਕਿਹਾ ਨਹੀਂ ਸੀਗਾ ਕਿ ਭਾਈ ਪੈਸੇ ਦੇ ਦੇ, ਮੇਰੀ ਹੱਕ ਹਲਾਲ ਦੀ ਕਮਾਈ ਹੈ, ਕਿ ਮੈਂ ਮਿਹਨਤ ਨਾਲ ਕਮਾਏ ਨੇ ਪੈਸੇ, ਹਨਾ, ਵੀ ਮਜਬੂਰੀ ਸੀ ਸਾਡੀ, ਅਸੀਂ ਫਸ ਗਏ?
ਮੈਂ ਜੀ ਸਾਹਿਲ ਨੂੰ ਫੋਨ ਕੀਤਾ ਵੀ ਚਲੋ ਜਿੰਨੇ ਪੈਸੇ ਹੈਗੇ ਨੇ ਮੇਰੇ ਦੇ ਦਿਓ ਤੁਸੀਂ, ਜਿਹੜਾ ਤੁਹਾਡਾ ਖਰਚਾ ਹੋ ਗਿਆ ਰੱਖ ਲਓ। ਕਹਿੰਦਾ ਮੈਂ ਦੇਣੇ ਹੀ ਨਹੀਂ, ਮੇਰੇ ਕੋਲ ਕਹਿੰਦਾ ਆਇਆ 1 ਲੱਖ ਰੁਪਈਆ ਹੈ। ਹੁਣ ਮੰਨ ਵੀ ਆ ਜੀ ਇੱਥੇ।
ਅੱਛਾ।
ਹਾਂ ਜੀ, ਕਹਿੰਦਾ ਮੇਰੇ ਕੋਲ 1 ਲੱਖ ਰੁਪਈਆ ਆਇਆ ਹੈ। ਹਾਂ, ਮੈਂ ਨਹੀਂ ਦਿੰਦਾ, ਜੋ ਹੋਏਗਾ ਕਰਨਾ।
ਫਿਰ 1.5 ਲੱਖ ਕਿੱਥੇ ਗਿਆ?
ਉਹ ਕਹਿੰਦਾ ਪਰਮਜੀਤ ਕੋਲ ਆ ਜੀ। ਹਾਂ ਜੀ।
ਤੇ ਪਰਮਜੀਤ ਨੇ ਦੱਸਿਆ ਨਹੀਂ ਵੀ ਕਿੱਥੇ ਆ ਪੈਸੇ ਭਾਈ?
ਪਰਮਜੀਤ ਫੋਨ ਨਹੀਂ ਚੱਕਦਾ ਸੀ ਜੀ, ਗੱਲ ਨਹੀਂ ਕਰਦਾ ਸੀ ਫੋਨ ਤੇ।
ਅੱਜ ਦੋਨੋਂ ਚੱਕ ਲਏ ਪੁਲਿਸ ਨੇ ਫਿਰ।
ਹਾਂ ਜੀ ਹਾਂ, ਚੱਕ ਲਈ ਜੀ, ਵਧੀਆ ਕਾਰਵਾਈ ਕਰੀ ਹੈ ਜੀ। ਹਾਂ, ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਤੇ
ਮੈਨੂੰ ਖਤਰਾ ਹੀ ਵੀ ਇਹਨਾਂ ਤੋਂ, ਇਹ ਅੱਗੇ ਵੀ ਕਰਵਾ ਸਕਦੇ ਨੇ ਮੇਰੇ ਤੇ, ਕੁਛ ਵੀ ਕਰਵਾ ਸਕਦੇ ਨੇ ਜੀ। ਹਾਂ, ਮੈਨੂੰ ਇਹਨਾਂ ਤੋਂ ਖਤਰਾ ਵੀ ਹੈ ਜੀ।
ਜਿਸ ਤਰ੍ਹਾਂ ਸਬੂਤਾਂ ਦੀ ਗੱਲ ਕਰੀਏ, ਸਬੂਤ ਕੀ ਕੁਝ ਸੀਗੇ ਤੁਹਾਡੇ ਕੋਲ? ਜਿਹੜੇ ਪੈਸੇ ਤੁਸੀਂ ਦਿੱਤੇ ਸੀ, ਕੈਸ਼ ਦਿੱਤੇ ਸੀ ਜਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਪਾਏ ਸੀਗੇ?
ਮੈਂ 1.5 ਲੱਖ ਤੇ ਇਹਨਾਂ ਨੂੰ ਕੈਸ਼ ਦਿੱਤਾ ਜੀ, ਲੱਖ ਰੁਪਇਆ ਮੈਂ ਸਾਹਿਲ ਗੋਇਲ ਦੇ ਘਰ ਦੇ ਕੇ ਆਇਆ ਜੀ। ਉਹਦੀ ਮੈਂ ਵੀਡੀਓ ਬਣਾ ਲਈ ਸੀ ਜੀ।
ਪੈਸੇ
ਜਦੋਂ ਇਹ ਮੈਨੂੰ ਪੈਸੇ ਫੜਾਤੇ, ਮੈਂ ਬਹਿ ਕੇ ਗਿਣਨ ਲੱਗ ਗਿਆ ਪੈਸੇ ਜੀ। ਇਹ ਗਿਣਨ ਲੱਗ ਗਿਆ, ਮੈਂ ਇਹਦੀ ਉਦੋਂ ਥੋੜ੍ਹੀ ਜਿਹੀ ਕੈਪਚਰ ਲੈ ਲਈ ਵੀਡੀਓ ਜੀ ਇਹਦੀ। ਉਸ ਤੋਂ ਬਾਅਦ ਕੁਝ ਮੇਰੇ ਕੋਲ ਰਿਕਾਰਡਿੰਗਾਂ ਕਰ ਲਈਆਂ। ਜਦੋਂ ਮੇਰੇ ਨਾਲ ਇਹ ਤਾਤੇ ਬਾਤੇ ਮਾਰਨ ਲੱਗ, ਫਿਰ ਮੈਂ ਰਿਕਾਰਡਿੰਗ ਕਰਨੀ ਸ਼ੁਰੂ ਕਰਤੀ ਜੀ। ਨਹੀਂ ਮੈਂ ਕਿਸੇ ਦੀ ਰਿਕਾਰਡਿੰਗ ਕਰਨਾ ਨਹੀਂ ਹੁੰਦਾ ਜੀ, ਫਿਰ ਮੈਂ ਰਿਕਾਰਡਿੰਗ ਕਰਨੀ ਸ਼ੁਰੂ ਕਰਤੀ ਜੀ। ਮੈਂ ਨਾ ਇਹ 14 ਤਰੀਕ ਨੂੰ ਜੀ ਐਪਲੀਕੇਸ਼ਨ ਲਿਖਾ ਕੇ ਲਿਆ ਜੀ, ਮੈਂ ਸਾਹਿਲ ਗੋਇਲ ਨੂੰ ਪਾਤੀ ਜੀ। ਇਹ ਕਹਿੰਦਾ ਕੋਈ ਨਹੀਂ, ਮੇਰੇ ਤੋਂ ਸੋਮਵਾਰ ਨੂੰ ਪੈਸੇ ਲੈ ਜੀ ਨਾ, ਸੰਡੇ ਨੂੰ ਪੈਸੇ ਲੈ ਜਿਓ। ਤੇ ਕੋਈ ਸੰਡੇ ਨੇ ਇਹਨੇ ਮੇਰਾ ਬਲੌਕ ਕਰਤਾ ਨੰਬਰ ਜੀ। ਉਸ ਤੋਂ ਬਾਅਦ ਮੈਂ ਫਿਰ ਇਹਨਾਂ ਦੀ ਸ਼ਿਕਾਇਤ ਕਰਤੀ ਜੀ।
ਤੁਸੀਂ ਪੰਚਾਇਤ ਨੇ ਵਿੱਚ ਪਾਈ ਪਿੰਡ ਦੀ ਕਿ ਭਈ ਚੱਲ ਬਹਿ ਕੇ ਮਸਲਾ ਨਿਬੇੜ ਲਈਏ ਕਿ ਪੈਸੇ ਮਿਲ ਜਾਣ ਵਾਪਸ?
ਇਹ ਤਾਂ ਮੰਨਦੇ ਨਹੀਂ ਕਿਸੇ ਦੀ ਜੀ। ਬੜੇ ਬੰਦਿਆਂ ਨੇ ਕਿਹਾ ਜੀ, ਆਪਣੇ ਨਾਲ ਦੇ ਜਿਹੜੇ ਹੋਰ ਮੁੰਡੇ ਨੇ ਆਪਣੇ ਅਕਾਲੀ ਦਲ ਦੇ ਵੀ ਸੀ, ਉਹਨਾਂ ਨੇ ਵੀ ਕਿਹਾ ਬਹਿ ਕੇ ਨਿਬੜ ਲਓ। ਇਹ ਕਿਤੇ ਸੁਣਦਾ ਹੀ ਨਹੀਂ ਸੀ ਜੀ। ਹਾਂ ਕੋਈ ਨਾ ਮੈਂ ਦੇ ਦਿੰਦਾ ਜੀ, ਦੇ ਦਿੰਦਾ ਪੈਸੇ, ਹੀ ਕਹਿੰਦਾ ਹੁੰਦਾ ਸੀ।
ਮਤਲਬ ਸ਼ਾਹੂਕਾਰ ਬਣਦਾ।
ਹਾਂਜੀ ਹਾਂ ਜੀ।
ਤੇ ਅੱਜ ਕਾਰਵਾਈ ਹੋਈ ਹੈ, ਕਿਸ ਤਰ੍ਹਾਂ ਵੇਖ ਰਹੇ ਹੋ ਇਸ ਨੂੰ? ਵਧੀਆ।
ਬਹੁਤ ਵਧੀਆ, ਬਹੁਤ ਵਧੀਆ ਹੋਇਆ ਜੀ।
ਤਾਂ ਬਿਲਕੁਲ ਇਹ ਸਨ ਸਾਬਕਾ ਸਰਪੰਚ ਦੇ ਬੇਟੇ, ਜਿਨ੍ਹਾਂ ਨੇ ਕਿਹਾ ਕਿ ਮੇਰੇ ਤੋਂ 2 ਸਾਲ ਪਹਿਲਾਂ ਹੀ ਇਹ ਸਾਹਿਲ ਗੋਇਲ ਅਤੇ ਪਰਮਜੀਤ ਪੰਮੇ ਨੇ ਜਿਹੜੇ 2.5 ਲੱਖ ਰੁਪਏ ਦੀ ਮੰਗ ਕੀਤੀ ਸੀਗੀ। ਤਾਂ ਪਹਿਲਾਂ ਜਿਹੜੇ ਕਹਿ ਸਕਦੇ ਹਾਂ ਕਿ ਇਹ 1.5 ਲੱਖ ਰੁਪਇਆ ਲੈ ਗਏ, ਉਸ ਤੋਂ ਬਾਅਦ ਲੱਖ ਰੁਪਇਆ ਜਦੋਂ ਸਾਹਿਲ ਗੋਇਲ ਦੇ ਘਰ ਦੇਣ ਗਏ ਤਾਂ ਉਸ ਦੀ ਵੀਡੀਓ ਜਿਹੜੀ ਹੈ ਪੈਸੇ ਗਿਣਦਿਆਂ ਹੋਏ ਦੀ ਬਣਾਈ। ਤਾਂ ਉਸ ਤੋਂ ਕਈ ਵਾਰ ਮੰਗ ਕੀਤੀ, ਜਦੋਂ ਇਹ ਮਾਮਲਾ ਨਹੀਂ ਸੁਲਝਿਆ, ਇਹ ਮਾਮਲੇ ਦੇ ਵਿੱਚੋਂ ਜਿਹੜਾ ਨਾਮ ਰਫਾ ਦਫਾ ਕਰਨ ਦੇ ਲਈ ਪੈਸੇ ਲਿੱਤੇ ਗਏ ਸੀ ਉਹ ਕੰਮ ਨਹੀਂ ਹੋਇਆ, ਤਾਂ ਇਹਨਾਂ ਨੇ ਪੈਸੇ ਵਾਪਸ ਲੈਣ ਦੀ ਜਿਹੜੀ ਮੰਗ ਕੀਤੀ। ਲੇਕਿਨ ਸਾਹਿਲ ਗੋਇਲ ਅਤੇ ਪਰਮਜੀਤ ਪੰਮਾ ਜਿਹੜਾ ਇਹਨਾਂ ਦਾ ਫੋਨ ਚੁੱਕਣਾ ਵੀ ਬੰਦ ਕਰ ਗਏ ਸੀਗੇ, ਧਮਕੀਆਂ ਦੇਣ ਲੱਗ ਗਏ ਸੀਗੇ ਫੋਨ ਦੇ ਉੱਪਰ ਕਿ ਤੁਸੀਂ ਜੋ ਕਰਨਾ ਹੈ ਕਰ ਲਵੋ, ਅਸੀਂ ਕਿਸੇ ਤੋਂ ਨਹੀਂ ਡਰਦੇ ਹੈਗੇ। ਤਾਂ ਕਹਿ ਸਕਦੇ ਹਾਂ ਕਿ ਅੱਜ ਉਹੀ ਦੋਵੇਂ ਦੋਸ਼ੀ ਕਹਿ ਸਕਦੇ ਹਾਂ Vigilence ਨੇ ਕਾਬੂ ਕਰ ਲਏ ਨੇ। ਤਾਂ ਹਾਲਾਂਕਿ ਵੀਡੀਓ ਵੀ ਇਹਨਾਂ ਦੇ ਕੋਲ ਹੈ, ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਸਾਹਿਲ ਗੋਇਲ ਜਿਸ ਵਿੱਚ ਕਹਿ ਸਕਦੇ ਹਾਂ ਕਿ ਪੈਸੇ ਲੈਂਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਆਧਾਰ ਤੇ ਅੱਜ Vigilence ਨੇ ਉਹਨਾਂ ਦੋਹਾਂ ਨੂੰ ਕਾਬੂ ਕਰ ਲਿਆ। ਤਾਂ ਕਹਿ ਸਕਦੇ ਹਾਂ ਕਿ ਅੱਜ Vigilence ਦੀ ਵੱਡੀ ਕਾਰਵਾਈ ਜਿਹੜੀ ਹੈ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲੀ ਹੈ, ਤਾਂ ਜਿਸ ਦੀ ਕਾਰਵਾਈ Vigilence ਲੰਬੇ ਸਮੇਂ ਤੋਂ ਕਰਦੀ ਪਈ ਸੀ। 2018 ਦਾ ਇਹ ਮਾਮਲਾ ਹੈ ਅਰਨੇਟੂ ਪਿੰਡ ਦਾ, ਜਿੱਥੇ ਸਾਬਕਾ ਸਰਪੰਚ ਦੇ ਉੱਪਰ ਕਹਿ ਸਕਦੇ ਹਾਂ ਘਪਲੇਬਾਜ਼ੀ ਦੇ ਇਲਜ਼ਾਮ ਲੱਗੇ ਸੀ, ਜਿਸ ਮਾਮਲੇ ਦੇ ਵਿੱਚ ਹਾਲਾਂਕਿ Vigilence ਹਜੇ ਜਾਂਚ ਅਧੀਨ ਮਾਮਲਾ ਹੈ ਉਹ, ਲੇਕਿਨ ਉਸੀ ਮਾਮਲੇ ਦੇ ਵਿੱਚ ਇਹ ਸਰਪੰਚ ਦਾ ਨਾਮ ਕਢਵਾਉਣ ਬਦਲੇ 2.5 ਲੱਖ ਰੁਪਏ ਦੀ ਮੰਗ ਕਰਦੇ ਸੀਗੇ, ਤਾਂ 2.5 ਲੱਖ ਰੁਪਏ ਲੈ ਵੀ ਗਏ ਸੀਗੇ। ਹਾਲਾਂਕਿ ਉਹ ਬਰਾਮਦਗੀ ਜਿਹੜੀ ਅਜੇ ਤੱਕ Vigilence ਵੱਲੋਂ ਨਹੀਂ ਕੀਤੀ ਗਈ, ਉਸ ਦੀ ਜਲਦੀ ਜਿਹੜੀ ਹੈ ਪੁਲਿਸ ਜਾਂਚ ਹੋਵੇਗੀ, Vigilence ਦੀ ਜਾਂਚ ਹੋਵੇਗੀ ਕਿ ਆਖਿਰਕਾਰ ਇਹਨਾਂ ਨੇ ਪੈਸੇ ਜਿਹੜੇ ਨੇ ਉਹ ਕਿਸ ਕੰਮ ਦੇ ਉੱਪਰ ਲਗਾਏ ਨੇ ਜਾਂ ਕਿੱਥੇ ਉਹ ਪੈਸੇ ਕੀਤੇ ਨੇ, ਤਾਂ ਉਸ ਦੀ ਜਾਂਚ ਵੀ ਹੋਣੀ ਹੈ। ਤਾਂ ਅੱਜ 3:30 4 ਵਜੇ ਦੇ ਕਰੀਬ ਜਿਹੜਾ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਉਸ ਤੋਂ ਬਾਅਦ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜੀ ਪੁੱਛਗਿੱਛ ਹੈ ਉਹ ਕੀਤੀ ਜਾਣੀ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।